ਗੀਤਕਾਰਾਂ ਨੇ ਲਿਖਿਆ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਜਿਸ ਥਾਂ ਤੋਂ ਅਨੇਕਾਂ ਯਾਤਰੀ ਕੋਈ ਚੜ੍ਹਦੇ ਵੱਲ ਨੂੰ ਜਾਂਦਾ ਹੋਣਾ ਤੇ ਕੋਈ ਲਹਿੰਦੇ ਵੱਲ ਨੂੰ ਜਾਂਦਾ ਹੋਣਾ। ਕਿ ਇਸ ਜਗ੍ਹਾ ਤੇ ਖੜ੍ਹ ਕੇ ਅਨੇਕਾਂ ਲੋਕਾਂ ਨੇ ਕਦੇ ਲਾਹੌਰ ਦੀਆਂ ਟਿਕਟਾਂ ਲਈਆਂ ਹੋਣੀਆਂ, ਕਦੇ ਪਿਸ਼ੌਰ ਦੀਆਂ ਟਿਕਟਾਂ ਲਈਆਂ ਹੋਣੀਆਂ ਤੇ ਕਦੇ ਲੁਧਿਆਣੇ ਦੀਆਂ ਟਿਕਟਾਂ ਤੇ ਕਦੇ ਅੰਬਾਲੇ ਦੀਆਂ ਤੇ ਕਦੇ ਕਰਨਾਲ ਦੀਆਂ ਤੇ ਕਦੇ ਦਿੱਲੀ ਦੀਆਂ। ਹੁਸੈਨੀਵਾਲਾ ਇਹ ਰੇਲਵੇ ਸਟੇਸ਼ਨ ਹੈ। ਇਤਿਹਾਸ ਦੀ ਤਵਾਰੀਖ ਦੇ ਪੰਨਿਆਂ ਨੂੰ ਫਰੋਲਦਿਆਂ ਇੱਕ ਹੋਰ ਉਸ ਇਤਿਹਾਸਕ ਜਗ੍ਹਾ ਤੇ ਖੜ੍ਹੇ ਹਾਂ, ਜਿਸ ਥਾਂ ਤੋਂ ਅਨੇਕਾਂ ਯਾਤਰੀ ਕੋਈ ਚੜ੍ਹਦੇ ਵੱਲ ਨੂੰ ਜਾਂਦਾ ਹੋਣਾ ਤੇ ਕੋਈ ਲਹਿੰਦੇ ਵੱਲ ਨੂੰ ਜਾਂਦਾ ਹੋਣਾ। ਇਹ ਮੇਰੇ ਪਿੱਛੇ ਟਿਕਟਾਂ ਕਟਾਉਣ ਵਾਲੀ ਉਹ ਖਿੜਕੀ ਗਵਾਹ ਏ ਉਹਨਾਂ ਤਵਾਰੀਖਾਂ ਦੀ ਕਿ ਇਸ ਜਗ੍ਹਾ ਤੇ ਖੜ੍ਹ ਕੇ ਅਨੇਕਾਂ ਲੋਕਾਂ ਨੇ ਕਦੇ ਲਾਹੌਰ ਦੀਆਂ ਟਿਕਟਾਂ ਲਈਆਂ ਹੋਣੀਆਂ, ਕਦੇ ਪਿਸ਼ੌਰ ਦੀਆਂ ਟਿਕਟਾਂ ਲਈਆਂ ਹੋਣੀਆਂ ਤੇ ਕਦੇ ਲੁਧਿਆਣੇ ਦੀਆਂ ਟਿਕਟਾਂ ਤੇ ਕਦੇ ਅੰਬਾਲੇ ਦੀਆਂ ਤੇ ਕਦੇ ਕਰਨਾਲ ਦੀਆਂ ਤੇ ਕਦੇ ਦਿੱਲੀ ਦੀਆਂ। ਪੰਜਾਬ ਦੇ ਗੀਤਕਾਰਾਂ ਨੇ ਲਿਖਿਆ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਹੋਰ ਵੀ ਬਹੁਤ ਸਾਰੇ ਪਰਮਾਤਮਾ ਨੂੰ, ਵਾਹਿਗੁਰੂ ਨੂੰ, ਰੱਬ ਨੂੰ ਇਸ ਤਰ੍ਹਾਂ ਦੇ ਤਾਨੇ ਮਿਹਣੇ ਮਾਰੇ ਆ ਕਿ ਇਹ ਜਿਹੜੀ ਵੰਡ ਦੀ ਲਕੀਰ, ਇਹ ਜਿਹੜੀ ਵੰਡ ਵਾਲੀ ਤਾਰ, ਕੰਡੇ ਵਾਲੀ ਤਾਰ ਦੋ ਪੰਜਾਬਾਂ ਦੇ ਵਿਚਾਲੇ ਲਿਆ ਕੇ ਖੜ੍ਹੀ ਕਰਤੀ, ਉਹਨੇ ਸਾਡੇ ਤੋਂ ਪਤਾ ਨਹੀਂ ਕਿੰਨਾ ਕੁਝ ਖੋਹ ਲਿਆ। ਇਸ ਵਕਤ ਮੈਂ ਖੜ੍ਹਾ ਭਾਰਤ ਦੇ ਉਸ ਅਖੀਰਲੇ ਰੇਲਵੇ ਸਟੇਸ਼ਨ ਤੇ, ਜੋ ਬੇਸ਼ੱਕ ਹੁਣ ਖੜ੍ਹਾ ਆ, ਪਰ ਇਸ ਦੇ ਅੰਦਰ ਅਨੇਕਾਂ ਹਜ਼ਾਰਾਂ ਲੱਖਾਂ ਉਹਨਾਂ ਯਾਤਰੀਆਂ ਦੀ ਯਾਦ ਹੈ ਜਿਹੜੇ ਇੱਥੋਂ ਸਫ਼ਰ ਕਰਦੇ ਰਹੇ ਆ। ਹੁਸੈਨੀਵਾਲਾ ਇਹ ਰੇਲਵੇ ਸਟੇਸ਼ਨ ਹੈ, ਭਾਰਤੀ ਰੇਲਵੇ ਦਾ, ਨਾਰਥਰਨ ਰੇਲਵੇ ਦਾ ਰੇਲਵੇ ਸਟੇਸ਼ਨ ਹੈ ਤੇ ਜਿਹੜਾ ਉਸ ਟਰੈਕ ਦੇ ਉੱਪਰ ਸਥਿਤ ਹੈ ਜਿਹੜਾ ਟਰੈਕ ਪੇਸ਼ਾਵਰ ਤੋਂ ਬੰਬੇ ਤੱਕ ਚੱਲਦਾ ਰਿਹਾ। ਪੇਸ਼ਾਵਰ ਤੋਂ ਬੰਬੇ ਤੱਕ ਚੱਲਣ ਵਾਲੀ ਉਹ ਟ੍ਰੇਨ ਅੱਜ ਕੱਲ੍ਹ ਫਿਰੋਜ਼ਪੁਰ ਤੋਂ ਬੰਬੇ ਚੱਲਦੀ ਆ। ਕਹਿਣ ਤੋਂ ਭਾਵ ਕਿ ਕਿਸੇ ਵੇਲੇ ਫਿਰੋਜ਼ਪੁਰ ਤੋਂ ਬੰਬੇ ਜਿਹੜੀ ਹੁਣ ਟ੍ਰੇਨ ਚੱਲਦੀ ਆ, ਕਿਸੇ ਵੇਲੇ ਪੇਸ਼ਾਵਰ ਤੋਂ ਬੰਬੇ ਚੱਲਦੀ ਸੀ। ਆਓ ਆਪਾਂ ਇਸ ਇਤਿਹਾਸਕ ਜਗ੍ਹਾ ਦੀ ਥੋੜ੍ਹੀ ਜਿਹੀ ਝਾਤ ਮਾਰੀਏ, ਕਿਉਂਕਿ ਇਸ ਰੇਲਵੇ ਸਟੇਸ਼ਨ ਤੋਂ, ਇਸ ਵਿੰਡੋ ਤੋਂ ਅਨੇਕਾਂ ਯਾਤਰੀਆਂ ਨੇ, ਅਨੇਕਾਂ ਰਾਹੀਆਂ ਨੇ ਟਿਕਟਾਂ ਕਟਾਈਆਂ ਹੋਣੀਆਂ। ਤੇ ਇਹ ਆ ਉਹ ਪਲੇਟਫਾਰਮ, ਇਹ ਆ ਉਹ ਰੇਲਵੇ ਟਰੈਕ ਇੱਧਰ ਚੜ੍ਹਦਾ ਪੰਜਾਬ, ਲੁਧਿਆਣਾ, ਫਿਰੋਜ਼ਪੁਰ, ਅੰਬਾਲਾ, ਦਿੱਲੀ, ਬੰਬੇ ਤੇ ਹੋਰ ਵੀ ਸ਼ਹਿਰ, ਤੇ ਇੱਧਰ ਨੂੰ ਹੱਥ ਕਰੀਏ ਕਸੂਰ, ਪੇਸ਼ਾਵਰ, ਲਾਹੌਰ, ਮੁਲਤਾਨ, ਹੋਰ ਵੀ ਉਹ ਲਹਿੰਦੇ ਪੰਜਾਬ ਦੇ ਉਹ ਸ਼ਹਿਰ ਜਿਹੜੇ ਹੁਣ ਲਹਿੰਦੇ 'ਚ ਰਹਿ ਗਏ। ਤੇ ਉਹ ਲਾਸਟ ਤੇ ਜਾ ਕੇ ਇੱਕ ਸ਼ਬਦ ਲਿਖਿਆ ਜੋ ਕਿਤੇ ਨਾ ਕਿਤੇ ਸਾਡੇ ਕਾਲਜੇ ਦੇ ਵਿੱਚੋਂ ਬੁਰਕ ਭਰ ਕੇ ਕੱਢ ਲੈਂਦੇ ਨੇ, ਐਂਡ ਆਫ ਨਾਰਥਰਨ ਰੇਲਵੇ। ਉਹ ਜਿਹੜਾ ਸ਼ਬਦ ਲਿਖਿਆ ਐਂਡ ਆਫ ਨਾਰਥਰਨ ਰੇਲਵੇ, ਉਹ ਕਿਤੇ ਨਾ ਕਿਤੇ ਸਾਡੇ ਕਾਲਜੇ ਦੇ ਵਿੱਚ ਧੂਹ ਪਾਉਂਦਾ ਹੈ ਕਿ ਸਮੇਂ ਦੇ ਹਾਕਮਾਂ ਨੇ ਪੰਜਾਬ ਦੇ ਵਿਚਾਲੇ ਇੱਕ ਇਹੋ ਜਿਹੀ ਲਕੀਰ ਖਿੱਚੀ ਜਿਹਨੇ ਇਹ ਟਰੈਕ ਵਿਚਾਲਿਓਂ ਕੱਟ ਕੇ ਰੱਖਤਾ। ਇਹ ਟਰੈਕ ਚਸ਼ਮਦੀਦ ਹੈ ਉਸ ਵੇਲੇ ਦਾ ਜਦੋਂ ਦੇਸ਼ ਵੰਡਿਆ ਗਿਆ। ਦੇਸ਼ ਦੀ ਵੰਡ ਵੇਲੇ ਇੱਕ ਹੁਕਮ ਹੋਇਆ, ਹੁਕਮਰਾਨਾਂ ਨੇ ਹੁਕਮ ਕੀਤਾ ਕਿ ਜਿਹੜੇ ਧਰਮ ਦੇ ਆਧਾਰ ਤੇ ਪਾਕਿਸਤਾਨ 'ਚ ਰਹਿਣਾ ਚਾਹੁੰਦੇ ਨੇ ਉਹਨਾਂ ਨੂੰ ਪਾਕਿਸਤਾਨ ਜਾਣ ਦਾ ਹੁਕਮ ਹੋਇਆ ਤੇ ਜਿਨ੍ਹਾਂ ਨੇ ਪੰਜਾਬ 'ਚ ਰਹਿਣਾ ਉਹਨਾਂ ਨੂੰ ਪੰਜਾਬ 'ਚ ਰਹਿਣ ਦਾ ਹੁਕਮ ਹੋਇਆ। ਇਹ ਅਖੀਰਲਾ ਸਟੇਸ਼ਨ ਬਹੁਤ ਕੁਝ ਇਹਨੇ ਹੰਢਾਇਆ, ਬਹੁਤ ਕੁਝ ਇਸ ਦੇ ਪਿੰਡੇ ਦੇ ਉੱਪਰ ਜਿਹੜਾ ਉਸ ਸਮੇਂ ਦੀਆਂ ਲਾਸ਼ਾਂ ਪਈਆਂ ਨੇ। ਅੱਜ ਵੀ ਬੇਸ਼ੱਕ ਇਹ ਟਰੈਕ ਉੱਥੇ ਦਾ ਉੱਥੇ ਮੌਜੂਦ ਹੈ, ਥੋੜ੍ਹਾ ਬਹੁਤਾ ਇਹਨੂੰ ਮੋਡੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਪਰ ਇੱਥੇ ਰੇਲ ਨਹੀਂ ਆਉਂਦੀ। ਰੇਲ ਸਿਰਫ ਫਿਰੋਜ਼ਪੁਰ ਤੱਕ ਆਉਂਦੀ ਹੈ, ਪਰ ਜਿਹੜੀ ਫਿਰੋਜ਼ਪੁਰ ਤੱਕ ਰੇਲ ਆਉਂਦੀ ਆ ਉਹ ਕਿਸੇ ਵੇਲੇ ਪੇਸ਼ਾਵਰ ਤੱਕ ਚੱਲਿਆ ਕਰਦੀ ਸੀ। ਪੇਸ਼ਾਵਰ ਤੋਂ ਫਿਰੋਜ਼ਪੁਰ, ਬਠਿੰਡਾ, ਬਠਿੰਡੇ ਤੋਂ ਅੱਗੇ ਦਿੱਲੀ, ਦਿੱਲੀ ਤੋਂ ਅੱਗੇ ਬੰਬੇ ਤੇ ਬੰਬੇ ਤੋਂ ਫਿਰ ਵਾਪਸ ਉਹ ਇੱਧਰ ਟਰੈਕ ਤੇ ਪੇਸ਼ਾਵਰ ਆਉਂਦੀ ਸੀ। ਵਪਾਰ ਚੱਲਦਾ ਸੀ, ਪੂਰੇ ਦੇਸ਼ ਦੇ ਵਿੱਚ ਵਪਾਰ ਹੁੰਦਾ ਸੀ। ਵਪਾਰੀ ਆਪਣੀਆਂ ਚੀਜ਼ਾਂ ਵੇਚਣ ਵਾਸਤੇ, ਖਰੀਦਣ ਵਾਸਤੇ ਪੇਸ਼ਾਵਰ ਤੋਂ ਬੰਬੇ ਤੱਕ ਸਫ਼ਰ ਕਰਦੇ ਸੀ। ਪਰ ਹੁਣ ਇਹ ਟਰੈਕ ਆਪਣੇ ਉਸ ਤਰਸਯੋਗ ਹਾਲਤ ਦੇ ਉੱਪਰ ਹੰਝੂ ਬਹਾ ਰਿਹਾ। ਇਹ ਟਰੈਕ ਸਮੇਂ ਦੇ ਹਾਕਮਾਂ ਨੂੰ ਅੱਜ ਵੀ ਸਵਾਲ ਪੁੱਛ ਰਿਹਾ ਕਿ ਬੇਸ਼ੱਕ ਧਰਮ ਦੇ ਆਧਾਰ ਤੇ ਦੋ ਮੁਲਕ ਬਣਾਏ ਗਏ, ਪਰ ਉਹਨਾਂ ਦੋ ਮੁਲਕਾਂ ਦੀ ਵੰਡ ਦੇ ਵਿੱਚ ਇੱਕ ਪੁੱਤ ਵੰਡਿਆ ਗਿਆ। ਪੁੱਤ ਅੱਧਾ ਪੰਜਾਬ ਇੱਧਰ ਰਹਿ ਗਿਆ, ਅੱਧਾ ਪੰਜਾਬ ਲਹਿੰਦੇ ਦੇ ਵਿੱਚ ਰਹਿ ਗਿਆ। ਔਰ ਪੰਜਾਬ ਵੰਡਿਆ ਕੀ ਗਿਆ ਕਿ ਬਹੁਤ ਕੁਝ ਵੰਡਿਆ ਗਿਆ। ਅੱਜ ਇਸ ਜਗ੍ਹਾ ਦੀ ਇੱਕ ਛੋਟੀ ਜਿਹੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਨ ਦਾ ਮੇਰਾ ਮਕਸਦ ਇਹੀ ਆ ਕਿ ਇਹ ਥਾਂ ਕਿਸੇ ਵੇਲੇ ਬਹੁਤ ਆਪਣੇ ਆਪ ਦੇ ਵਿੱਚ ਇਤਿਹਾਸ ਰੱਖਦੀ ਆ, ਆਪਣੇ ਆਪ ਦੇ ਵਿੱਚ ਅਹਿਮੀਅਤ ਰੱਖਦੀ ਆ। ਅੱਜ ਇਹ ਇਤਿਹਾਸ ਦਾ ਪੰਨਾ ਬਣ ਕੇ ਰਹਿ ਗਈ ਆ। ਅੱਜ ਇੱਥੇ ਕੋਈ ਝੰਡੀ ਨਹੀਂ ਦਿਖਾਉਂਦਾ, ਅੱਜ ਇੱਥੇ ਕੋਈ ਵਿਸਲ ਨਹੀਂ ਵਜਾਉਂਦਾ, ਅੱਜ ਇੱਥੇ ਕੋਈ ਟਿਕਟ ਨਹੀਂ ਕਟਾਉਂਦਾ, ਪਰ ਕਿਸੇ ਵੇਲੇ ਇੱਥੇ ਬਹੁਤ ਰੌਣਕ ਹੋਇਆ ਕਰਦੀ ਸੀ।
ਦੁਆਵਾਂ ਹੀ ਕਰ ਸਕਦੇ ਹਾਂ, ਸ਼ਾਲਾ ਮੱਖਣ ਬਰਾੜ ਦੇ ਉਸ ਗੀਤ ਵਾਂਗੂ ਕਿ ਮੁੱਕ ਜਾਣ ਹੱਦਾਂ ਬੰਨੇ, ਗੱਡੀ ਜਾਵੇ ਸ਼ੂਕਦੀ, ਵੇਚ ਦਈਏ ਤੋਪਾਂ, ਲੋੜ ਪਵੇ ਨਾ ਬੰਦੂਕ ਦੀ। ਸੋ ਅਸੀਂ ਤਾਂ ਦੁਆ ਕਰ ਸਕਦੇ ਹਾਂ ਕਿ ਇਸ ਟਰੈਕ ਦੇ ਉੱਪਰ ਦੁਬਾਰੇ ਫਿਰ ਬੰਬੇ ਤੋਂ ਪੇਸ਼ਾਵਰ ਤੱਕ ਗੱਡੀ ਸ਼ੂਕਦੀ ਜਾਵੇ ਤੇ ਯਾਤਰੀਆਂ ਦੀ ਫਿਰ ਇੱਥੇ ਰੌਣਕ ਲੱਗੇ। ਕੈਮਰਾਮੈਨ ਕੁਲਜੀਤ ਨਾਲ ਹੁਸੈਨੀਵਾਲਾ ਤੋਂ ਮੈਂ ਹਰਜਿੰਦਰ ਸਿੱਧੂ।